ਜਵਰ ਛਤਰ ਤਕਦ ਦੇ ਮਾਲਕ ਸ਼ਬਦ ਗੁਰੂ ਤਨ ਤਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਗੋਚ ਬੈਠੀ ਗੁਰੂ ਰੂਪ ਸਵਾਰੀ ਸਾਧ ਸੰਗਤ ਜੀ ਫਤਿਹ ਪ੍ਰਵਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਤ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੋੜਾ ਦੀ ਸ਼ਤਾਬਦੀ ਜਨਮ ਸ਼ਤਾਬਦੀ ਮਨਾਰੀ ਸਮੂਹ ਸੰਗਤ ਨੂੰ ਸਭ ਤੋਂ ਪਹਿਲਾਂ ਤਾਂ ਮੈਂ ਲੱਖ ਲੱਖ ਵਧਾਈ ਦਿੰਦਾ ਔਰ ਵਧਾਈ ਦੇ ਪਾਤਰ ਸ਼ਰੋਮਣੀਆਂ ਅਕਾਲੀ ਦਲ ਸੁਧਾਰ ਲਹਿਰ ਦੇ ਸਾਰੇ ਮੇਰੇ ਸਹਿਯੋਗੀ ਸਾਥੀ ਵੀਰ ਬਜ਼ੁਰਗਵਾਰ ਜਿਨ੍ਹਾਂ ਨੇ ਅੱਜ ਇੱਕ ਲਾ ਮਿਸਾਲ ਇਕੱਠ ਕਰਕੇ ਜਥੇਦਾਰ ਗੁਰਚਰਨ ਸਿੰਘ ਟੋੜਾ ਜਿਨ੍ਹਾਂ ਨੇ ساری ਜ਼ਿੰਦਗੀ ਪੰਥ ਪਰਸਤੀ ਦੀ ਗੱਲ ਕੀਤੀ ਹੈ ਉਹਨਾਂ ਦੀ ਜਿਹੜੀ ਜਨਮ ਸ਼ਤਾਬਦੀ ਮਨਾ ਰਹੇ ਹੋ ਤਾਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕ ਹੋਵੇ ਮੈਂ ਬੜੀ ਡੇਢ ਤੋਂ ਵੱਖ-ਵੱਖ ਬੁਲਾਰਿਆਂ ਦੇ ਬਾਰੇ ਵਿਚਾਰ ਸੁਣ ਰਿਹਾ ਸੀ ਔਰ ਸਟੇਜ ਸੈਕਟਰੀ ਸਾਹਿਬ ਨੇ ਵੀ ਦੋ ਦਿਨ ਮਾਰ ਅਪੀਲ ਕੀਤੀ ਹੈ ਕਿ ਆਪਾਂ ਇਸ ਗੱਠ ਨੂੰ ਇਸ ਕੌਮ ਦੇ ਆਉਣ ਵਾਲੀ ਜਿਹੜੀ ਪਨੀਰੀ ਹੈ ਉਹਨੂੰ ਕੋਈ ਨਵੀਂ ਦਿਸ਼ਾ ਦੇ ਸਕੀਏ ਔਰ ਮੈਂ ਚਾਹੁੰਦਾ ਕਿ ਅੱਜ ਤੁਸੀਂ ਜਿਹੜੇ ਸਟੇਜ ਤੇ ਬੈਠੇ ਹੋ ਇਹ ਗੱਲ ਦੇਖ ਲਓ ਕਿ ਅੱਜ ਜਿਹੜੇ ਵੀ ਪੰਥ ਪ੍ਰਸਤੀ ਦਾ ਜਨਮ ਦਿਹਾੜਾ ਉਹਦੇ ਜਨਮ ਤੋਂ 20 ਸਾਲ ਬਾਅਦ ਵੀ ਇੰਨੀ ਧੂਮਤਾਬ ਨਾਲ ਮਨਾਦਰੇ ਨੇ ਤੇ ਇਹਦਾ ਮਤਲਬ ਹੈ ਕੌਮ ਦੇ ਵਿੱਚ ਅੱਜ ਪੰਥ ਪ੍ਰਸਤੀ ਅਜੇ ਵੀ ਬੜੀ ਪੂਰੀ ਤਰੀਕੇ ਦੇ ਨਾਲ ਜਿੰਦਾ ਹੈ ਔਰ ਇਹਨੂੰ ਰੂਹ ਫੁਕਣ ਦੀ ਲੋੜ ਹੈ ਇਹਨੂੰ ਦਿਸ਼ਾ ਦੇਣ ਦੀ ਲੋੜ ਹੈ ਔਰ ਅੱਜ ਇੱਕ ਇੱਥੇ ਜਿਹੜੇ ਤੁਸੀਂ ਮਤੇ ਪੜਨੇ ਨੇ ਇੱਥੇ ਜਿਹੜੇ ਵੀ ਰੈਜ਼ੋਲੂਸ਼ਨ ਪਾਸ ਕਰਨੇ ਨੇ ਐਫਓ ਜੀ ਵੀ ਰੈਜ਼ੋਲੂਸ਼ਨ ਪਾਸ ਕਰੋ ਜਿਹੜੇ ਆਨਵਲੇ ਸਮੇਂ ਦੇ ਵਿੱਚ ਪੰਜਾਬ ਦੇ ਹਿੱਤਾਂ ਦੀ ਔਰ ਮੇਰੇ ਤੋਂ ਪਹਿਲਾਂ ਹੁਣੇ ਕਵਰ ਉਹਨਾਂ ਨੇ ਜਿਹੜੀ ਗੱਲ ਕੀਤੀ ਆ ਕਿ ਪੰਥ ਦੀ ਔਰ ਗੁਰੂ ਗ੍ਰੰਥ ਸਾਹਿਬ ਦੀ ਸਾਹਮਦੀ ਜਿਹੜੀ ਗੱਲ ਹੈ ਉਹਦੇ ਉੱਤੇ ਵੀ ਤੁਸੀਂ ਦਿਸ਼ਾ ਦਿਵੋ ਮੇਰੀ ਬਹੁਤ ਲੰਬਾ ਸਮਾਂ ਜਜ਼ਜ਼ਦਾ ਟੋੜਾ ਹੁਣਾਂ ਨਾਲ ਸਾਂਝ ਰਹੀ ਆ ਪਰਿਵਾਰ ਦੇ ਨਾਲ ਬੜਾ ਪਿਆਰ ਰਿਹਾ ਔਰ ਮੈਂ ਅੱਜ ਇਹ ਕਹਿ ਸਕਦਾ ਕਿ ਜਿਸ ਦਿਨ ਟੋੜਾ ਸਾਹਿਬ ਦੀ ਡੈਥ ਹੋਈ ਸਭ ਤੋਂ ਪਹਿਲਾ ਅਗਰ ਕੋਈ ਨਾਲ ਉਹਨਾਂ ਦੇ ਖਲੋਤਾ ਸੀ ਉਹ ਮੈਂ ਸੀ ਤੇ ਉਹਨਾਂ ਦੇ ਜਵਾਈ ਸਰਦਾਰ ਹਰਮੇਲ ਸਿੰਘ ਜੀ ਟੋੜਾ ਜੀ ਦਿੱਲੀ ਸਕਾਟ ਹੌਸਪੀਟਲ ਤੋਂ ਜਦ ਅਸੀਂ ਉਹਨਾਂ ਦੇ ਦੇਹ ਨੂੰ ਲੈ ਕੇ ਚੱਲੇ ਔਰ ਮੈਂ ਅਜ ਹੁਣੇ ਆਂਦੇ ਵਕਤ ਆਪਣੇ ਸਾਥੀਆਂ ਨਾਲ ਗੱਲ ਕਰ ਰਿਹਾ ਸੀ ਜਦ ਮੈਂ ਨਹਿਰ ਟੱਪੀ ਤੇ ਮੈਨੂੰ ਉਹ ਸੀਨ ਅਜ ਤੋਂ 20 ਸਾਲ ਪਹਿਲੇ ਦਾ ਯਾਦ ਆ ਗਿਆ ਕਿ ਜਿਸ ਵਕਤ ਅਸੀਂ ਉਹਨਾਂ ਨੂੰ ਲੈ ਕੇ ਇੱਥੇ ਪਹੁੰਚੇ ਸੀ ਸ਼ਾਇਦ ਕੋਈ ਤਿੰਨ ਕ ਵੀ ਉੱਥੇ ਸੁੱਟਣ ਦੀ ਜਗ੍ਹਾ ਨਹੀਂ ਸੀ ਜਿੱਥੇ ਲੋਕ ਇਕੱਠ ਦੇ ਰੂਪ ਦੇ ਵਿੱਚ ਖੜੇ ਹੋਣ ਔਰ ਜਗਾ ਜਗਾਤੇ ਕੋ ਬੈਨਰ ਲੱਗੇ ਸੀ ਜਿਹੜੀ ਅੱਜ ਤੱਕ ਮੇਰੀ ਜ਼ਿੰਦਗੀ ਚ ਯਾਦ ਨੇ ਉਹਦੇ ਚ ਲਿਖਿਆ ਸੀ ਉਹਨਾਂ ਬੈਨਰਾਂ ਦੇ ਉੱਤੇ ਉਹਨਾਂ ਸੜਕਾਂ ਦੇ ਉੱਤੇ ਕਿ ਅੱਜ ਚੰਨ ਵੀ ਉਦਾਸ ਹੈ ਤਾਰੇ ਵੀ ਉਦਾਸ ਨੇ ਤੇਰੇ ਬਿਨਾ ਬਾਪੂ ਅੱਜ ਪਿੰਡ ਦੀਆਂ ਰਾਵਾਂ ਵੀ ਉਦਾਸ ਨੇ ਉਹ ਸਖਸ਼ਿਤ ਜਿੰਨੂੰ ਜਿੱਥੇ ਪਿੰਡ ਨਹੀਂ ਜ਼ਿਲ੍ਹਾ ਨਹੀਂ ਪੂਰਾ ਪੰਜਾਬ ਨਹੀਂ ਹਿੰਦੁਸਤਾਨ ਨਹੀਂ ਦੁਨੀਆ ਭਰ ਦੇ ਵਿੱਚ ਜਿੰਨੇ ਕੌਮ ਦਾ ਨਾਮ ਉਚਾਰ ਰੱਖਿਆ ਔਰ ਇੰਨੇ ਸਾਲ ਤਕਰੀਬਨ 27 ਸਾਲ ਦੇ ਕਰੀਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੇਵਾ ਸੰਭਾਲ ਕਰਦੇ ਹੋਏ ਇੱਕ ਦਾਗ ਨਹੀਂ ਲੱਗ ਸਕਿਆ ਔਰ ਅੱਜ ਅਗਰ ਅਸੀਂ ਉਹਨਾਂ ਦੇ ਕੰਪੈਰੀਸ਼ਨ ਦੇ ਬਾਅਦ ਦੇਖੇ ਕਿ 20 ਸਾਲਾਂ ਦੇ ਵਿੱਚ ਕੋਈ ਐਸਾ ਆਗੂ ਨਹੀਂ ਹੋ ਸਕਿਆ ਜਿਨੇ ਪੰਥ ਦੇ ਹੱਕਾਂ ਲਈ ਸਰਕਾਰਾਂ ਦੀ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਗੱਲ ਕੀਤੀ ਹੋਵੇ ਕੋਈ ਐਸਾ ਆਗੂ ਨਹੀਂ ਬਣ ਸਕਿਆ ਜਿਨੇ ਪੰਥ ਦੀ ਰਹਿਮਾਈ ਕਰਦੇ ਹੋਏ ਪੰਥ ਦਾ ਦਰਦ ਨਾ ਸਮਝਿਆ ਹੋਵੇ ਬਹੁਤ ਅਫਸੋਸ ਦੀ ਗੱਲਾਂ ਪੰਜਾਬ ਦੀ ਧਰਤੀ ਦੇ ਉੱਤੇ ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਦਬੀਆ ਹੋਈਆਂ ਮੈਂ ਸਮਝਦਾ ਕਿ ਹਰ ਜਿੱਥੇ ਦਾ ਟੋਲਾ ਸਾਹ ਵਰਗੇ ਬੰਦੇ ਹੁੰਦੇ ਤੇ ਕਿਸੇ ਦੀ ਜੁਰਤ ਨਹੀਂ ਪੈ ਸਕਦੀ ਸੀ ਕਿ ਐਸੀਆਂ ਬੇਦਬੀਆਂ ਕਰ ਸਕੇ ਸੋ ਅੱਜ ਉਹਨਾਂ ਦੀ ਜਨਮ ਦਿਹਾੜੇ ਦੇ ਉੱਤੇ ਤੁਸੀਂ ਸਾਰੇ ਇਕੱਠੇ ਹੋਇਓ ਇੱਥੋਂ ਸੇਧ ਲੈ ਕੇ ਜਾਓ ਇੱਥੋਂ ਪ੍ਰੋਗਰਾਮ ਲੈ ਕੇ ਜਾਓ ਕਿ ਪੰਥ ਨੇ ਔਰ ਪੰਜਾਬ ਨੇ ਅਗਲੇ ਸਮੇਂ ਵਸੇ ਕੀ ਕਰਨਾ ਹੈ ਕਿਉਂਕਿ ਤੁਹਾਡੇ ਸਾਰਿਆਂ ਨੇ ਅੱਜ ਇੱਥੋਂ ਜਾਣ ਵਾਲਾ ਇੱਕ ਗੱਲ ਤੇ ਪੱਕੀ ਹੈ ਕਿ ਜਿਹੜਾ ਇੱਥੇ ਆਇਆ ਉਹ ਪੰਥਦਰਦੀਆ ਕਿਉਂਕਿ ਉਹ ਟੋੜਾ ਸਾਹਿਬ ਦੀ ਸੋਚ ਦੇ ਉੱਤੇ ਆਇਆ ਔਰ ਜਿਹਨੇ ਇੱਥੋਂ ਜਾਣਾ ਹੈ ਉਹ ਜਾਣ ਤੋਂ ਬਾਅਦ ਵੀ ਅਗਰ ਪੰਥ ਦੀਆਂ ਗੱਲਾਂ ਕਰੇਗਾ ਜੋ ਲੀਡਰਸ਼ਿਪ ਇੱਥੋਂ ਪ੍ਰੋਗਰਾਮ ਲੀਕ ਕੇ ਦੇਗੀ ਉਹ ਤੋਂ ਉੱਤੇ ਪੈਰਾ ਦੀਏ ਤਾਂ ਮੈਂ ਸਮਝਦਾ ਕਿ ਜਿਹੜੇ ਅਕਾਲੀ ਦਲ ਨੂੰ ਮੋੜ ਸੁਜੀਤ ਕਰਨ ਵਸੇ ਇੱਥੇ ਪ੍ਰੋਗਰਾਮ ਰੱਖੇ ਗਏ ਨੇ ਸਾਡੀ ਲੀਡਰਸ਼ਿਪ ਬੈਠੀ ਆ ਮੈਨੂੰ ਲੱਗਦਾ ਉਹਨਾਂ ਨੂੰ ਵੀ ਬਲ ਮਿਲੇਗਾ ਔਰ ਪੰਜਾਬ ਨੂੰ ਨਵੀਂ ਸੇਧ ਮਿਲੇਗੀ ਸੁਮੇਤ ਧੰਨਵਾਦ ਕਰਦਾ ਹਾਂ ਤੇ ਇੱਕ ਗੱਲ ਜ਼ਰੂਰ ਬੇਨਤੀ ਕਰਾਂਗਾ ਕਿਉਂਕਿ ਸਟੇਟ ਸੈਕਟਰੀ ਸਾਹਿਬ ਨੇ ਜਿਹੜਾ ਮੇਰਾ ਨਾਮ ਲਿਆ ਮੈਂ ਬਤੌਰ ਹਰਮੀਤ ਸਿੰਘ ਇੱਥੇ ਰਿਪਰੈਜ਼ੈਂਟ ਨਹੀਂ ਕਰ ਰਿਹਾ ਮੈਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਤੌਰ ਤੇ ਇੱਥੇ ਮੈਨੂੰ ਸੱਦਾ ਦਿੱਤਾ ਗਿਆ ਉਹ ਕਮੇਟੀ ਜਿਹਨੂੰ ਟੋੜਾ ਸਾਹਿਬ ਨੇ ਆਪ ਬਣਾਇਆ ਆਪ ਸੀਚਿਆ ਔਰ ਅੱਜ ਦਿੱਲੀ ਦੇ ਵਿੱਚ ਵੀ ਅਗਰ ਅਸੀਂ ਪਾਰਟੀ ਚਲਾ ਰਹੇ ਹ ਸ਼੍ਰੋਮਣੀ ਅਕਾਲੀ ਦਲ ਦਿੱਲੀ ਸਟੇਟ ਤੇ ਉਹ ਵੀ ਟੋੜਾ ਸਾਹਿਬ ਦੀ ਰਹਿਨੁਮਾਈ ਤੇ ਹੇਠ ਉਹਨਾਂ ਦੇ ਦੱਸੇ ਹੋਏ ਰਸਤੇ ਦੇ ਉੱਤੇ ਅਸੀਂ ਚਲਾ ਰਹੇ ਆ ਉਹਨਾਂ ਦੇ ਦੱਸੇ ਹੋਏ ਮਾਰਗ ਦੇ ਉੱਤੇ ਉਹਨਾਂ ਲੀਹਾਂ ਦੇ ਉੱਤੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਨੇ 1920 ਦੇ ਵਿੱਚ ਆਪਣਾ ਜਨਮ ਲਿਆ ਸੀ ਸੋ ਮੈਂ ਇੱਕ ਵਾਰ ਸਾਰੀਆਂ ਸੰਗਤ ਦਾ ਸਮੂਹ ਲੀਡਰਸ਼ਿਪ ਦਾ ਧੰਨਵਾਦ ਕਰਦਾ ਔਰ ਅੱਜ ਦੇ ਇਸ ਦਿਹਾੜੇ ਦੀ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ